ਮੇਰੇ ਨਾਲ ਇਸ ਵਕਤ ਸੁਖਬੀਰ ਸਿੰਘ ਬਾਦਲ ਹੋਰੀ ਨੇ ਤੇ ਬਾਦਲ ਸਾਹਿਬ ਹੜ੍ਹ ਪੀੜਤ ਇਲਾਕੇ ਦਾ ਦੌਰਾ ਕਰ ਰਹੇ ਨੇ। ਬਾਦਲ ਸਾਹਿਬ, ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਕਿ ਤੁਸੀਂ ਇਹ ਦੌਰਾ ਕਰ ਰਹੇ ਹੋ, ਇਹਦੇ ਵਿੱਚੋਂ ਕੀ ਨਿਕਲ ਕੇ ਮੁੱਖ ਤੌਰ ਤੇ ਸਾਹਮਣੇ ਆਇਆ?
ਦੇਖੋ, ਆ ਜਿਹੜਾ ਨਿਕਲ ਕੇ ਆਇਆ, ਇੱਕ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ। ਨੁਕਸਾਨ ਰੁਕ ਸਕਦਾ ਸੀ। ਜਿਹੜਾ ਡੈਮ ਸਿਸਟਮ ਆਪਣੇ ਪੰਜਾਬ 'ਚ ਹੈ, ਉਹ ਇਸ ਲਈ ਬਣਾਇਆ ਹੈ ਕਿ ਪਾਣੀ ਨੂੰ ਜੇ ਆਪਾਂ ਕੰਟਰੋਲ ਕਰ ਸਕਦੇ ਹਾਂ।
ਜੀ।
ਪਰ ਕਿਉਂਕਿ ਸਰਕਾਰ ਹੀ ਇੰਨੀ ਨਲਾਇਕ ਸੀ, ਇਹਨਾਂ ਨੇ ਪਾਣੀ ਕੰਟਰੋਲ ਕਰਨ ਦੀ ਬਜਾਏ ਇਹਨੇ ਦੇਖਿਆ ਹੀ ਨਹੀਂ ਕਿ ਲੈਵਲ ਕੀ ਹੈ, ਕਿੱਥੇ ਪਹੁੰਚਿਆ ਰੋਜ਼ ਦਾ।
ਜੀ,
ਜਦੋਂ ਪਾਣੀ ਛੱਡਿਆ ਢਾਈ ਲੱਖ ਸਕੁਅਰ ਕਿਊਸਿਕ, ਉਦੋਂ ਪਹਿਲੇ ਵੀਹ ਦਿਨ ਇੱਕ ਇੱਕ ਕਿਊਸਿਕ ਨਹੀਂ ਛੱਡਿਆ। ਕਪੈਸਿਟੀ ਜਿਹੜੇ ਥੱਲੇ ਲੈਵਲ ਰਾਵੀ ਦੇ ਦਰਿਆ ਦੀ ਹੈਗੀ ਲੱਖ ਕਿਊਸਿਕ। ਸੋ ਜੇ ਲੱਖ ਕਿਊਸਿਕ ਵਿੱਚ ਢਾਈ ਲੱਖ ਕਿਊਸਿਕ ਭੇਜੋਗੇ ਤੇ ਸਾਰਾ ਬੰਨ ਟੁੱਟਣਾ ਹੀ ਹੈ। ਐਨ ਲਗਾਤਾਰ ਤਿੰਨ ਚਾਰ ਦਿਨ ਛੱਡਿਆ। ਸੋ ਇਹਨਾਂ ਦੀ ਨਲਾਇਕੀ ਕਰਕੇ ਹੋਇਆ। ਦੂਜੀ ਗੱਲ ਜਿਹੜੀ ਦੇਖੀ ਹੈ, ਹੜ੍ਹ ਆ ਗਏ, ਪਿੰਡ ਡੁੱਬ ਗਏ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ, ਸਰਕਾਰ ਦੇ ਕੋਈ ਅਫਸਰ ਨਹੀਂ ਆਏ। ਜਿੰਨੇ ਵੀ ਬੰਦ ਜਾਂ ਕੋਈ ਘਰ ਨੂੰ ਜਾਂ ਪਿੰਡਾਂ ਨੂੰ ਬਚਾਇਆ ਗਿਆ ਹੈ, ਲੋਕਾਂ ਨੇ ਆਪ ਬਚਾਇਆ।
ਸੋ ਪੂਰਨ ਤੌਰ ਦੇ ਉੱਤੇ ਕਹੀਏ ਕਿ ਜੇਕਰ ਕੰਪੇਅਰ ਕਰੀਏ ਤਾਂ ਸਰਕਾਰ ਨੂੰ ਇਸ ਵਕਤ ਤੁਸੀਂ ਕਿੰਨੇ ਕੁ ਨੰਬਰ ਦਿੰਦੇ ਹੋ, ਕਿਸ ਢੰਗ ਦੀ ਸਰਕਾਰ ਗਿਣਦੇ ਹੋ?
ਇਹਨਾਂ ਸਰਕਾਰ ਨੂੰ ਮੈਂ ਛਿੱਤਰ ਦਿੰਦਾ, ਛਿੱਤਰ ਮਾਰਨ ਵਾਲੀ ਲੋੜ ਹੈ, ਹੋਰ ਕੁਝ ਨੰਬਰ ਤਾਂ ਦੇਣ ਦੀ ਲੋੜ ਹੀ ਨਹੀਂ। ਆਹ ਤਾਂ ਮੈਨੂੰ ਲੱਗਦਾ ਜੇ ਪਿੰਡਾਂ 'ਚ ਆ ਗਏ ਨਾ, ਇਹਨਾਂ ਸਾਰਿਆਂ ਨੂੰ ਛਿੱਤਰ ਪੈਣਗੇ।
ਅੱਛਾ, ਇੱਕ ਤੁਹਾਨੂੰ ਵਾਰ-ਵਾਰ ਕਿਉਂ ਟਰੋਲ ਕਰ ਰਹੇ ਨੇ ਕਿ ਜਿਹੜੀ ਤੁਸੀਂ ਫਾਈਨੈਂਸ਼ੀਅਲ ਹੈਲਪ ਕਰ ਰਹੇ ਹੋ, ਕਹਿੰਦੇ ਬਾਦਲ ਸਾਹਿਬ ਆਪਦੀ ਜੇਬ ਚੋਂ ਨਹੀਂ ਦਿੰਦੇ, ਕਿਤੇ ਕਿਤੇ ਗੁਰੂ ਦੇ ਘਰ ਤੋਂ।
ਯਾਰ ਇਹਨਾਂ ਨੂੰ ਕੀ ਇਹਨਾਂ ਨੂੰ ਕੀ ਫਿਰ ਫਰਕ ਪੈਂਦਾ? ਦੇ ਤਾਂ ਰਿਹਾ, ਹੁਣ ਕਹ ਤੁਸੀਂ ਵੀ ਦਿਓ। ਅਜਨਾਲੇ ਹਲਕੇ 'ਚ ਤੁਸੀਂ ਦੇਖੋ, ਬੰਨ ਦੀ ਹਾਈਟ ਤਕਰੀਬਨ ਮੈਨੂੰ ਲੱਗਦਾ ਦਸ ਪੰਦਰਾਂ ਫੁੱਟ ਦੀ ਹੋਣੀ ਹੈ ਤੇ ਪਾਣੀ ਪੰਦਰਾਂ ਫੁੱਟ ਤੋਂ ਉੱਚਾ ਸੀ ਇੱਥੇ।
ਕੁਲਦੀਪ ਭਾਜੀ ਆਈਡੀ
ਤੇ ਆ ਤਾਂ ਹਿੰਮਤ ਪਿੰਡ ਵਾਲਿਆਂ ਦੀ ਜਿਨ੍ਹਾਂ ਨੇ ਆਪਣੇ ਲੋਕ ਬੱਚਿਆਂ ਦੀ ਜਾਨਾਂ ਬਚਾ ਲਈਆਂ, ਪਸ਼ੂਆਂ ਦੀ ਜਾਨਾਂ ਬਚਾ ਲਈਆਂ। ਤੇ ਮੈਂ ਐਮਐਲਏ ਸਾਹਿਬ ਦਾ ਵੀ, ਜਿਹੜਾ ਸਾਡੇ ਹੈਗੇ ਆਪਣਾ ਅਹ, ਸਮਰਾ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ। ਬੜੀ ਇਹਨਾਂ ਨੇ ਮਿਹਨਤ ਕੀਤੀ, ਇਹਨੇ ਆਪਣੇ ਕੋਲੋਂ ਡੀਜ਼ਲ ਵੀ ਦਿੱਤਾ, ਸਾਰਾ ਪ੍ਰਬੰਧ ਕੀਤਾ ਤੇ ਤੇ ਪਿੰਡ ਵਾਲਿਆਂ ਨੇ ਬੜੀ ਹਿੰਮਤ ਕਰਕੇ ਆ ਬੰਨ ਬੁੰਨ ਬੰਨ ਲਏ ਆ, ਨਹੀਂ ਤਾਂ ਆਹ ਸਾਰਾ ਇਲਾਕਾ ਹੀ ਤਬਾਹ ਹੋ ਜਾਣਾ ਸੀ।
ਸਭ ਤੋਂ ਪਹਿਲਾਂ ਆਪਾਂ ਪਹੁੰਚੇ ਜੀ ਇਸ ਪਿੰਡ।
ਉੱਥੇ ਮਹਾਂਪੁਰਸ਼ਾਂ ਦਾ ਬੜਾ ਰਿਹਾ ਜੀ, ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ, ਬਾਬਾ ਗੁਰੂ ਕੇ ਬਾਗ ਵਾਲੇ।
ਹਾਂ, ਮੈਂ ਵੀ ਸਰਪੰਚ ਸਾਹਿਬ ਨੂੰ, ਮੈਨੂੰ ਯਾਦ ਹੈ, ਤੁਹਾਡੇ ਨਾਲ ਰਾਤ ਨੂੰ ਗੱਲ ਗੱਲ ਕੀਤੀ ਸੀ।
ਬਹੁਤ ਮਿਹਨਤੀ ਹੈ ਜੀ ਸਾਡੇ ਸਮਰਾ ਸਾਹਿਬ।
ਹਾਂ ਹਾਂਜੀ।
ਪਰ ਇੱਕੋ ਹੀ ਨਾਰਾਜ਼ਗੀ ਹੈ ਬਾਦਲ ਸਾਹਿਬ, ਪਿੰਡਾਂ ਵਾਲੇ ਪਿੰਡ ਇਲਾਕਾ ਨਿਵਾਸੀਆਂ 'ਚ ਵੀ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ, ਸਰਕਾਰ ਨੇ ਕੋਈ ਸਾਰ
ਸਮਾਜ ਸੇਵਕਾਂ ਦਾ, ਬਾਬਿਆਂ ਦਾ, ਮਹਾਂਪੁਰਸ਼ਾਂ ਦਾ ਬਹੁਤ ਸਹਿਯੋਗ ਗਿਆ ਰਿਹਾ।
ਦੇਖੋ ਸ- ਯਾਰ, ਸਰਕਾਰ ਦਾ ਹੁਣ ਨਾਂ ਲੈਣਾ ਛੱਡ ਦਿਓ।
ਨਹੀਂ ਲਈ।
ਹੁਣ ਤਾਂ ਜਿਹੜਾ ਆਪਾਂ ਹੁਣ ਭਾਣਾ ਹੀ ਮੰਨ ਲਓ ਸਰਕਾਰ ਦਾ ਤਾਂ।
ਦੇਣੀ ਕੱਟਣ ਵਾਲੀ
ਹੁਣ ਤਾਂ ਦਿਨ ਕੱਟ ਲਓ ਔ- ਔਖੇ ਸੌਖੇ ਸਾਲ ਸਵਾ ਸਾਲ। ਇਹ ਨਾ ਇਹਨਾਂ ਨੇ ਕਰਨਾ ਹੈ, ਨਾ ਹੋਣਾ ਹੈ।
ਨਾ ਹੋਣਾ।
ਬਾਦਲ ਸਾਹਿਬ, ਜੋ ਇਹਨਾਂ ਨੇ ਕੱਲ ਅਸੈਂਬਲੀ 'ਚ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਲੋਕੀ ਇੱਥੇ ਮਰੀ ਜਾਂਦੇ ਐ, ਉੱਥੇ ਟਿਚਰਾਂ ਕਰਨ ਤੇ ਲੱਗੇ ਐ, ਉੱਥੇ ਮਖੌਲ ਕਰਨ ਤੇ ਲੱਗੇ ਐ। ਤੇ ਸੈਸ਼ਨ ਕਿਸ ਵਾਸਤੇ ਬੁਲਾਇਆ? ਉਹਨਾਂ ਨੂੰ ਬੁਲਾਉਣਾ ਬੁਲਾਇਆ ਸੀ ਕੋਈ ਦੇਣ, ਕੋਈ ਸਪੈਸ਼ਲ ਕੋਈ ਪੈਕੇਜ ਦਿੰਦੇ ਜਾਂ ਕੁਝ ਦਿੰਦੇ? ਬਿਲਕੁਲ ਨਹੀਂ। ਆ ਤਾਂ ਆਪਣੀ ਕਮਜ਼ੋਰੀ ਲੁਕਾਉਣ ਵਾਸਤੇ ਡਰਾਮਾ ਕਰਦੇ ਰਹਿੰਦੇ ਆ। ਜਿਹੜਾ
ਬਾਦਲ ਸਾਹਿਬ,
ਬਾਦਲ ਸਾਹਿਬ ਕਹਿੰਦੇ ਵੀਹ ਹਜ਼ਾਰ ਕਰੋੜ ਰੁਪਏ ਦਾ ਕੱਲ੍ਹ ਦਾ ਜਿਹੜੀ ਇਹ ਚਿੱਠੀ ਲਿਖ ਦਿੱਤੀ ਗਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਪੰਜਾਬ ਸਰਕਾਰ ਕੋਲ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਇਆ ਨਾ, ਉਹ ਵੰਡ ਲੈਣ। ਉਹ ਸਾਰਾ ਹੀ ਇਹਨਾਂ ਨੇ ਰਫਾ ਦਫਾ ਕਰਤਾ ਹੈ।
ਜਿਸ ਦਿਨ ਇਨਕੁਆਇਰੀ ਹੋ ਗਈ, ਸਾਰੇ ਅੰਦਰ ਜਾਣਗੇ। ਆ ਜਿਹੜੇ ਇਸ਼ਤਿਹਾਰ ਤੇ ਦੁਨੀਆ 'ਚ ਪ੍ਰੋਪਗੈਂਡਾ ਕਰਦੇ ਆ, ਉਹ ਬਾਰਾਂ ਹਜ਼ਾਰ ਕਰੋੜ ਦੇ ਲਾ ਗਏ ਤੇ ਬਾਕੀ ਕੱਢ ਕੇ ਇਹਨਾਂ ਨੇ ਦਿੱਲੀ ਪਹੁੰਚਾਤਾ ਕੇਜਰੀਵਾਲ ਕੋਲੇ। ਪਤਾ ਲੱਗੂ ਜਦੋਂ ਇਨਕੁਆਇਰੀ ਹੋਈ।